ਇਹ ਚੰਚਲ ਗੰਨ ਹਾਊਸ ਦੇ ਵਿੱਚੋਂ ਪਰਸੋਂ ਜਿਹੜੇ 16 ਵੈਪਨ ਇਹ ਚੋਰੀ ਕਰਕੇ ਬੰਦੇ ਲੈ ਗਏ ਸੀ। ਇਹਨਾਂ ਨੇ ਕਟਰ ਦੇ ਨਾਲ ਤਾਲੇ ਤੋੜੇ ਔਰ ਨਾਲ ਉੱਥੇ ਇੱਕ ਹਥੌੜਾ ਸੀ ਤੇ ਇੱਕ ਰਾਡ ਸੀ, ਜਿਹਦੇ ਨਾਲ ਇਹ ਤੋੜ ਕੇ ਇਹ ਅੰਦਰ ਐਂਟਰ ਹੋ ਗਏ। ਇਹ ਚਾਰ ਬੰਦੇ ਸੀ। ਇਹਨਾਂ ਚੌਂ ਨੇ ਇੱਕ ਮੋਟਰਸਾਈਕਲ ਤੇ ਆਏ। ਇਹ ਪਹਿਲਾਂ ਰੈਕੀ ਵੀ ਕਰਦੇ ਰਹੇ ਉਸ ਦੁਕਾਨ ਦੇ ਆਸੇ-ਪਾਸੇ ਤੇ ਇਹਨਾਂ ਚੌਂ ਨੇ ਆਪਦੀ ਰੈਕੀ ਦੇ ਵਿੱਚ ਦੇਖ ਲਿਆ ਵੀ ਇੱਥੋਂ ਸੌਖਾ ਜਿਹੜਾ ਵੈਪਨ ਲਿਆ ਜਾ ਸਕਦਾ ਹੈ। ਤੇ ਇਹਨਾਂ ਨੇ ਉਹ ਤਾਲੇ ਤੋੜ ਕੇ 16 ਵੈਪਨ ਜਿਹੜੇ ਨੇ ਇਹ ਚੋਰੀ ਕੀ, ਹਾਂਜੀ।
ਨਹੀਂ, ਨਹੀਂ, 16।
16 ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਜੀ। ਇਹਦੇ ਵਿੱਚੋਂ 14 ਜਿਹੜੇ ਨੇ ਅਸੀਂ ਬਰਾਮਦ ਕਰ ਲਏ ਨੇ, ਪੰਜ ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ ਔਰ ਇੱਕ ਜਿਹੜਾ ਬੰਦਾ ਨਾਲ ਹੋਰ ਹੈ, ਉਹਦੇ ਕੋਲ ਜਾ ਕੇ ਇਹਨਾਂ ਨੇ ਵੈਪਨ ਰੱਖੇ ਸੀ। ਇੱਕ ਪਿਸਟਲ ਜਿਹੜਾ ਉਹਦੇ ਕੋਲੋਂ ਵੀ ਮਿਲਿਆ ਹੈ। ਇਹ ਜਿਹੜਾ ਬੰਦਾ ਪਵਨਦੀਪ ਹੈ, ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਖਿਲਾਫ ਜਿਹੜੇ ਪਹਿਲਾਂ ਵੀ ਕਈ ਪਰਚੇ ਦਰਜ ਜਿਹੜੇ ਹੋਏ ਨੇ। ਇਹਦੇ ਕੋਲੋਂ ਸਾਨੂੰ ਅੱਠ ਵੈਪਨ ਮਿਲੇ ਨੇ, ਪਾਤੜਾਂ ਦਾ ਇਹ ਰਹਿਣ ਵਾਲਾ। ਤੇ ਇੱਕ ਅਮਨਦੀਪ ਹੈ, ਇਹਦੇ ਕੋਲੋਂ ਇੱਕ ਪਿਸਟਲ ਮਿਲਿਆ। ਜਿਹੜਾ ਮਲਵਿੰਦਰ ਹੈ, ਇਹਦੇ ਕੋਲੋਂ ਇੱਕ ਬੰਦੂਕ ਮਿਲੀ ਹੈ। ਸੰਦੀਪ ਕੋਲੋਂ ਦੋ ਪਿਸਟਲ ਤੇ ਇੱਕ ਬੰਦੂਕ ਜਿਹੜੀ ਮਿਲੀ ਹੈ ਔਰ ਜਿਹੜਾ ਗੁਰਮੀਤ ਹੈ, ਇਹਦੇ ਕੋਲੋਂ ਇੱਕ ਪਿਸਟਲ ਮਿਲਿਆ। ਪਵਨਦੀਪ ਦੇ ਖਿਲਾਫ ਨੌ ਪਰਚੇ ਦਰਜ ਨੇ। ਜਿਹੜਾ ਮੋਟਰਸਾਈਕਲ ਹੈ ਜਿਹਦੇ ਤੇ ਆਏ ਸੀ, ਉਹ ਵੀ ਬਰਾਮਦ ਕਰ ਲਿਆ। ਮਕਸਦ ਇਹ ਸੀ ਜੀ, ਇਹਨਾਂ ਨੂੰ ਉੱਥੋਂ ਸੌਖਾ ਮਿਲ ਗਿਆ, ਈਜ਼ੀ ਮਿਲ ਗਿਆ ਇਹਨਾਂ ਨੂੰ ਵੀ ਤਾਲੇ ਤੋੜ ਕੇ ਜਿਹੜੇ ਅੰਦਰ ਵੈਪਨ ਸੌਖੇ ਅਸੀਂ ਇਹ ਲੁੱਟ ਕੇ ਲੈ ਗਏ। ਜਦੋਂ ਦੁਕਾਨ ਉੱਥੇ ਐਸਐਸਪੀ ਸਾਹਿਬ ਨੇ ਮੌਕਾ ਦੇਖਿਆ, ਮੈਂ ਵੀ ਮੌਕਾ ਦੇਖ ਕੇ ਗਿਆ ਤੇ ਜਿਹੜੇ ਉਹਦੇ ਸਿਕਿਉਰਿਟੀ ਦੇ ਲੈਪਸਸ ਸੀ, ਜਿਹੜੇ ਉਹਨੇ ਆਪਣੀ ਪੂਰਾ ਧਿਆਨ ਨਹੀਂ ਦਿੱਤਾ ਹੋਇਆ ਸਿਕਿਉਰਿਟੀ ਦੇ ਬੇਸ ਦੇ ਉੱਤੇ, ਕਿਵੇਂ ਕਿਵੇਂ ਉਹਨੂੰ ਪ੍ਰੀਕਾਸ਼ਨ ਲੈਣੇ ਚਾਹੀਦੇ ਨੇ ਉੱਥੇ, ਉਹ ਦੁਕਾਨ ਵੱਲੋਂ ਨਹੀਂ ਸੀ ਲਏ ਗਏ। ਅਸੀਂ ਉਹਦੇ ਖਿਲਾਫ ਹੀ ਜਿਹੜਾ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਪ੍ਰੋਪਰ ਪ੍ਰੀਕਾਸ਼ਨ ਕਿਉਂ ਨਹੀਂ ਜਿਹੜੇ ਲਏ ਹੋਏ। ਤੇ ਬਾਕੀ ਵੀ ਜਿਹੜੇ ਸਾਡੇ ਗਨ ਹਾਊਸਸ ਹੈਗੇ ਨੇ, ਉਹਨਾਂ ਨੂੰ ਵੀ ਮੈਂ ਵਾਰਨ ਕਰਨਾ ਕਿ ਉਹ ਆਪੋ ਆਪਣੇ ਸਿਕਿਉਰਿਟੀ ਪ੍ਰੀਕਾਸ਼ਨਸ ਪ੍ਰੋਪਰ ਲੈਣ, ਨਹੀਂ ਤੇ ਅਸੀਂ ਆਪਣੇ ਗਜ਼ਟਿਡ ਅਫੀਸਰਸ ਲਾ ਕੇ ਉਹ ਚੈੱਕ ਕਰਾਂਗੇ, ਤਾਂ ਕਿ ਜਿੱਥੇ ਵੀ ਸਾਨੂੰ ਪਤਾ ਲੱਗਾ ਵੀ ਇਹਨਾਂ ਦੇ ਪ੍ਰੋਪਰ ਪ੍ਰੀਕਾਸ਼ਨਸ ਨਹੀਂ ਲਏ ਗਏ, ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ। ਇਹ ਰੈਕੀ ਜੋ ਸਾਡੇ ਕੋਲ ਸਾਹਮਣੇ ਆਈ ਹੈ, ਇਹਨਾਂ ਨੇ ਦੋ ਕੁ ਵਾਰੀ ਉੱਥੇ ਰੈਕੀ ਇਹਨਾਂ ਨੇ ਉਧਰਲੇ ਪਾਸੇ ਕੀਤੀ ਹੈ ਜੀ।
ਸਰ, ਵਿੱਚ ਦੋ ਚੋਰ ਨਿਹੰਗ ਸਿੰਘ ਬਾਣੇ ਦੇ ਵਿੱਚ ਦਿਖ ਰਹੇ ਨੇ ਸੀਸੀਟੀਵੀ ਫੁਟੇਜ 'ਚ। ਉਹ ਨਿਹੰਗ ਸਿੰਘ ਸੀ ਜਾਂ ਉਹਨਾਂ ਨੇ ਕਿਤੇ ਨਾ ਕਿਤੇ ਜਾਣ ਕੇ ਉਹ ਭੇਸ ਧਾਰਿਆ ਹੋਇਆ ਸੀ?
ਨਹੀਂ, ਇਹਨਾਂ ਨੇ ਉਹ ਭੇਸ ਧਾਰਿਆ ਹੋਇਆ ਸੀ। ਉਹ ਦੋ ਨਹੀਂ ਸੀ, ਤਿੰਨ ਬੰਦੇ ਇਹਨਾਂ ਨੇ ਨਿਹੰਗਾਂ ਵਾਲੇ ਜਿਹੜੇ, ਨਿਹੰਗ ਸਿੰਘਾਂ ਵਾਲੇ ਜਿਹੜੇ ਇਹਨਾਂ ਨੇ ਬਾਣੇ ਪਾਏ ਸੀ ਇਹਦੇ ਵਿੱਚ, ਪਰ ਵੀਡੀਓ ਦੇ ਵਿੱਚ ਦੋ ਆਏ ਨੇ, ਅਦਰਵਾਈਜ਼ ਇਹ ਤਿੰਨ ਸਨ। ਮਕਸਦ ਅੱਗੇ ਲੁੱਟਾਂ ਖੋਹਾਂ ਦਾ।
ਲੁੱਟਾਂ ਖੋਹਾਂ ਦਾ, ਵੱਡੀਆਂ ਵਾਰਦਾਤਾਂ ਕਰਨ ਦਾ ਇਹਨਾਂ ਦਾ ਮਕਸਦ ਸੀ। ਹੋਰ ਵੈਪਨ ਲੈ ਕੇ ਇੱਕ ਆਪਾਂ ਜਿਵੇਂ ਆਫ ਦੀ ਗੱਲ ਕਹੀਏ ਕਿ ਸ਼ੋਪੀਸ ਲਈ ਤਾਂ ਰੱਖਣੇ ਨਹੀਂ।
ਸਰ, ਇਹ ਸਾਰੇ ਵੈਪਨ ਅਸਲਾ ਮਾਲਕ ਦੇ ਹੀ ਨੇ, ਗੰਨ ਹਾਊਸ ਵਾਲੇ ਦੇ ਨੇ ਜਾਂ ਲੋਕਾਂ ਦੇ ਜਮ੍ਹਾਂ ਕਰਵਾਏ ਗਏ ਨੇ?
ਇਹਦੇ ਵਿੱਚ ਸਾਰੇ ਵੈਪਨ ਅਸਲਾ ਮਾਲਕ ਦੇ ਨੇ, ਪਰ ਇੱਕ ਵੈਪਨ ਜਿਹੜਾ ਹੈ ਉਹ ਕਿਸੇ ਦਾ ਕੋਈ ਰਿਪੇਅਰ ਲਈ ਆਇਆ ਹੋਇਆ ਸੀ।